ਪਿੰਡ ਦੁਰਾਂਗਲਾ ਦੇ ਰਹਿਣ ਵਾਲੇ ਨੇਵੀ ਕਮਾਂਡਿੰਗ ਅਫਸਰ ਰਾਮ ਕੁਮਾਰ ਵੱਲੋਂ ਸਰਹੱਦੀ ਇਲਾਕਿਆਂ ਦੇ ਤਿੰਨ ਪਿੰਡਾਂ ਲਈ ਰੋਜ਼ਾਨਾ ਲੰਗਰ ਦੀ ਸੇਵਾ ਪਹੁੰਚਾਉਣ ਦਾ ਬੀੜਾ ਚੁੱਕਿਆ ਹੋਇਆ ਹੈ, ਜਿਸ ਦੇ ਚਲਦੇ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਆਪਣੇ ਸਾਥੀਆਂ ਦੇ ਸਹਿਯੋਗ ਦੇ ਨਾਲ ਰੋਜ਼ਾਨਾ ਪੰਜ ਸੌ ਲੋਕਾਂ ਲਈ ਲੰਗਰ ਬਣਵਾ ਕੇ, ਤਿਆਰ ਕਰਕੇ ਉੱਥੋਂ ਤੱਕ ਪਹੁੰਚਾਇਆ ਜਾਂਦਾ ਹੈ ਤੇ ਇਹਨਾਂ ਪਿੰਡਾਂ ਦੇ ਗੁਰਦੁਆਰੇ ਤੇ ਮੰਦਰਾਂ ਦੇ ਵਿੱਚ ਇਹ ਲੰਗਰ ਪਹੁੰਚਾਇਆ ਜਾਂਦਾ ਹੈ। ਇਸ ਤੋਂ ਬਾਅਦ ਉੱਥੇ ਅਨਾਉਂਸਮੈਂਟ ਹੁੰਦੀ ਹੈ ਤੇ ਲੋਕ ਆਪਣੇ ਘਰਾਂ ਚੋਂ ਆ ਕੇ ਇਹ ਲੰਗਰ ਲੈ ਕੇ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਨਹੀਂ ਪਹੁੰਚ ਰਹੇ, ਉਹਨਾਂ ਨੂੰ ਇਹ ਲੰਗਰ ਪਹੁੰਚਾਇਆ ਵੀ ਜਾ ਰਿਹਾ ਹੈ। ਆਓ ਸੁਣਦੇ ਹਾਂ ਕਿ ਆਖਿਰਕਾਰ ਇਹ ਲੰਗਰ ਬਣਾਉਣ ਦੀ ਸੇਵਾ ਦੀ ਪ੍ਰੇਰਣਾ ਉਹਨਾਂ ਨੂੰ ਕਿਸ ਤਰ੍ਹਾਂ ਮਿਲੀ ਤੇ ਕਿਸ ਤਰ੍ਹਾਂ ਉਹਨਾਂ ਨੇ ਇਸ ਸੇਵਾ ਨੂੰ ਸ਼ੁਰੂ ਕੀਤਾ।
ਮੇਰਾ ਸ਼੍ਰੀ ਥੋੜਾ ਰਾਮ ਹੈ ਜੀ। ਮੈਂ ਇਸ ਦਰਬਾਰ ਦੀ ਸੇਵਾ ਕਰਨਾ। ਬਾਬਾ ਸ਼੍ਰੀ ਦੀ ਕਿਰਪਾ ਨਾਲ, ਮੇਰੇ ਤੇ ਬਚਪਨ ਦੀ ਕਿਰਪਾ ਹੈ ਤੇ ਇਹਨਾਂ ਦੀ ਕਿਰਪਾ ਨਾਲ ਲੰਗਰ ਚਾਲੂ ਹੋ ਰਿਹਾ ਔਰ ਸਾਡੇ ਪਿਛਲੇ ਬਜ਼ੁਰਗ ਵੀ ਇਸੇ ਰੀਤ ਕਰ- ਕਰਦੇ ਆਏ ਨੇ ਤੇ ਸਾਨੂੰ ਵੀ ਇਸ ਚੀਜ਼ ਦਾ ਬਾਬਾ ਜੀ ਦੇ ਅਮਨ ਅੰਦਰ ਮਨ ਚ ਵਸੇ ਦੇ ਮੈਂ ਆਪਣੇ ਭਰਾਵਾਂ ਦੇ ਸਹਿਯੋਗ ਦੇ ਨਾਲ ਸਭ ਕੁਝ ਬਾਬਾ ਉਹਨਾਂ ਦੀ ਕਿਰਪਾ ਨਾਲ ਸਭ ਕੁਝ ਹੋ ਰਿਹਾ ਜੀ।
ਇਹ ਸ੍ਰੀ ਸਤਿਗੁਰ ਸ਼ਹੀਦ ਪਾਤਸ਼ਾਹ ਬਾਬਾ ਜੀ ਦਾ ਸੱਚਾ ਦਰਬਾਰ ਹੈ। ਇਹ ਸਾਡੀ ਸੇਵਾ ਜਨਮਾਂ ਤੋਂ ਲੱਗੀ ਦੀ ਹੈ। ਸਾਡੇ ਪਹਿਲੇ ਬਜ਼ੁਰਗ ਕਰਦੇ ਸੀਗੇ, ਬਸ ਉਹਨਾਂ ਤੋਂ ਪ੍ਰੇਰਨਾ ਲੈ ਕੇ ਉਹਨਾਂ ਨੇ ਸਾਨੂੰ ਸੇਵਾ ਦਿੱਤੀ ਦੀ ਹੈ। ਪ੍ਰਭੂ ਦੀ ਕਿਰਪਾ ਨਾਲ ਹਰ ਸਾਲ ਹੁੰਦੀ ਹੈ, ਇੱਕ ਨਾਰਮਲ ਹੁੰਦੀ ਹੈ, ਪਰ ਇਹ ਡਿਜ਼ਾਸਟਰ ਨੂੰ ਦੇਖਦੇ ਹੋਏ ਇਹ ਨਿਰਣੇ ਲਿਆ। ਇਹ ਮੈਂ ਆਪਣੇ ਸਾਰੇ ਭਰਾਵਾਂ ਨਾਲ, ਵੱਡਿਆਂ ਦੇ ਨਾਲ ਗੱਲ ਕੀਤੀ। ਇਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ। ਮੇਰੇ ਦੋ ਮੇਰੇ ਭਾਜੀ ਗੁਰਦਾਸਪੁਰ ਵੀ ਨੇ, ਉਹਨਾਂ ਨੇ ਕਿਹਾ ਕਿ ਹਾਂ ਬੇਟਾ, ਤੂੰ ਸ਼ੁਰੂ ਕਰੋ। ਤੇ ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਮੋਟੀਵੇਸ਼ਨ ਦੇ ਨਾਲ ਇਹ ਰੋਜ਼ ਹਰ ਰੋਜ਼ ਪੰਜ ਸੌ ਘਰਾਂ ਦਾ ਖਾਣਾ ਬਣਦਾ ਪਿਆ ਹੈ। ਹਰ ਤਰ੍ਹਾਂ ਡੇਲੀ ਮੈਨੂ ਚੇਂਜ ਕਰੀਦਾ ਹੈ। ਸਬਜੀ, ਭਾਜੀ, ਚਪਾਤੀ, ਕਦੀ ਪੂਰੀ, ਕਦੀ ਚਾਵਲ, ਦਾਲ ਚਾਵਲ, ਸਾਰਾ ਬਣਦਾ ਪਿਆ ਆ। ਔਰ ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਆਰਗੇਨਾਈਜ਼ ਕਰਦਾ ਪਿਆ, ਬਾਬਾ ਜੀ ਆਰਗੇਨਾਈਜ਼ ਕਰਦੇ ਪਏ ਆ ਔਰ ਸੇਵਾਦਾਰ ਸਾਰੇ ਕੰਮ ਕਰਦੇ ਪਏ ਆ। ਇਹਨਾਂ ਤੋਂ ਬਿਨਾ ਕੁਝ ਨਹੀਂ ਹੋ ਸਕਦਾ। ਪ੍ਰਭੂ ਦੀ ਕਿਰਪਾ ਤੋਂ ਬਿਨਾ, ਬਾਬਾ ਜੀ ਦੀ ਕਿਰਪਾ ਤੋਂ ਬਿਨਾ ਕੁਝ ਨਹੀਂ ਸੀ ਹੋ ਸਕਦਾ। ਅਜੇ ਅਟੂਟ ਲੰਗਰ ਚੱਲਦਾ ਪਿਆ। ਜਦ ਤੱਕ ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਦੀਆਂ ਰਸੋਈਆਂ ਦੇ ਵਿੱਚ ਆਪਣਾ ਖਾਣਾ ਨਹੀਂ ਹੋਵੇਗਾ, ਜਦ ਤੱਕ ਇਹਨਾਂ ਵਿੱਚ ਸਮਰੱਥਾ ਨਹੀਂ ਹੋਵੇਗੀ, ਤਦ ਤੱਕ ਅਟੂਟ ਲੰਗਰ ਪ੍ਰਭੂ ਦਾ ਚੱਲਦਾ ਰਹੇ। ਕਿਉਂ ਜੀ ਭਗਤ ਜੀ, ਚੱਲੇਗਾ? ਤੁਹਾਡਾ ਸਹਿਯੋਗ ਆ। ਇਹ ਸਾਰੀ ਪ੍ਰਭੂ ਦੀ ਕਿਰਪਾ ਤੇ ਇਹਨਾਂ ਦੇ ਸਹਿਯੋਗ ਦੇ ਨਾਲ ਜਿੰਨੇ ਸਾਡੇ ਅਫੈਕਟਡ ਲੋਕ ਨੇ, ਜਿੱਥੋਂ ਤੱਕ ਸਾਡੀ ਰੀਚ ਜਾਂਦੀ ਹੈ, ਅਸੀਂ ਜ਼ਰੂਰ ਕਰਾਂਗੇ। ਪ੍ਰਭਾਵਿਤ ਤੇ ਇਹੀ ਹੈ ਜੀ, ਜਦੋਂ ਮੈਂ ਦੇਖਿਆ ਸੀ ਇਹਨਾਂ ਲੋਕਾਂ ਦੇ ਵਿੱਚ, ਪ੍ਰਭਾਵਿਤ ਤੇ ਇਹੀ ਹੈ ਮੇਨ ਕਿ ਜੇ ਮੈਂ ਖਾਣਾ ਖਾ ਰਿਹਾ ਤੇ ਮੇਰੇ ਜੀਵ ਹੋਰ ਸਾਰੇ ਕਿੱਦਾਂ ਖਾਣਾ ਖਾਂਦੇ ਹੋਣਗੇ ਉਹਨਾਂ ਦੇ ਘਰਾਂ ਵਿੱਚ। ਜਿੱਦਾਂ ਮੈਂ ਖਾਣਾ, ਉਹਨਾਂ ਦੇ ਘਰਾਂ ਵਿੱਚ ਪ੍ਰੋਬਲਮ ਮੈਂ ਆਪ ਦੇਖੀ। ਜਦੋਂ ਮੈਂ ਪਹਿਲੇ ਦਿਨ ਹੜ੍ਹ ਦੇ ਵਿੱਚ ਆਇਆ ਸੀਗਾ, ਮੈਂ ਆ ਨਹੀਂ ਸਕਦਾ, ਪਰ ਮੈਂ ਪਹੁੰਚਿਆ। ਪਹੁੰਚ ਕੇ ਜਦੋਂ ਦੇਖਿਆ ਵੀ ਇੱਥੇ ਤੇ ਕੋਈ ਕਨੈਕਟੀਵਿਟੀ ਨਹੀਂ ਆ, ਪਰ ਲੋਕ ਚੜੇ ਹੋਏ ਨੇ, ਖਾਣਾ ਕਿੱਥੋਂ ਬਣਾਉਣਗੇ? ਜੇ ਸਾਡਾ ਇੱਥੋਂ ਦਾ ਰਾਸ਼ਨ ਖਰਾਬ ਹੋ ਗਿਆ ਤੇ ਉਹਨਾਂ ਦਾ ਵੀ ਰਾਸ਼ਨ ਖਰਾਬ ਹੋ ਗਿਆ। ਜਦੋਂ ਇਸ ਚੀਜ਼ ਨੇ ਮੇਰੇ ਮਨ ਦੇ ਵਿੱਚ ਟੱਚ ਕੀਤਾ ਕਿ ਉਹਨਾਂ ਦਾ ਸਾਰਾ ਰਾਸ਼ਨ ਖਰਾਬ ਹੋ ਗਿਆ, ਫਿਰ ਮੈਂ ਕਿਹਾ ਵੀ ਕੱਲ ਤੋਂ ਇੱਥੋਂ ਲੰਗਰ ਬਣੇਗਾ, ਅਸੀਂ ਇਹਨਾਂ ਨੂੰ ਜ਼ਰੂਰ ਖਿਲਾਵਾਂਗੇ, ਚਾਹੇ ਪਾਣੀ ਦੇ ਵਿੱਚ ਜਾ ਕੇ ਕਿਉਂ ਨਾ ਜਾਣਾ ਪਏਗਾ। ਅਸੀਂ ਕਿਹਾ, ਅਸੀਂ ਟਰਾਲੀ ਵਾਲੇ ਨੂੰ ਵੀ ਕਿਹਾ ਕਿ ਵੀਰ, ਤੇਰੀ ਟਰਾਲੀ ਦੀ ਜ਼ਰੂਰਤ ਪੈਣੀ ਆ, ਤੇਰੇ ਟਰੈਕਟਰ ਦੀ ਜ਼ਰੂਰਤ ਪੈਣੀ ਆ। ਉਹਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਕਿ ਜ਼ਰੂਰ ਜੀ, ਅਸੀਂ ਪਿੰਡ ਪਿੰਡ ਜਾ ਕੇ ਵੀ ਜ਼ਰੂਰ ਖਾਣਾ ਖਿਲਾਵਾਂਗੇ। ਤੇ ਇਸੇ ਤਰ੍ਹਾਂ ਹੀ ਹੈ ਜੀ, ਹਰ ਇੱਕ ਦੇ ਸਹਿਯੋਗ ਦੇ ਨਾਲ ਲੰਗਰ ਬਣਦਾ ਇੱਥੇ। ਇਹ ਸੇਫ ਜਗ੍ਹਾ ਆਏਗੀ, ਥੋੜੀ ਉੱਚੀ ਜਗ੍ਹਾ ਆਏਗੀ।
ਤੇ ਇੱਥੇ ਲੰਗਰ ਬਣ ਜਾਂਦਾ। ਬਾਰਿਸ਼ ਅੱਜ ਆ ਰਹੀ ਆ, ਲੇਕਿਨ ਬਾਰਿਸ਼ ਦੇ ਵਿੱਚ ਵੀ ਲੰਗਰ ਬਣਦਾ ਪਿਆ ਆ, ਥੋੜੀ ਮੁਸ਼ਕਲ ਘੱਟ ਆ। ਜਿਵੇਂ ਲੰਗਰ ਬਣ ਜਾਏਗਾ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਤਾ ਹੈ, ਗੁਰਦੁਆਰੇ ਸਾਹਿਬ ਵਿੱਚ ਅਨਾਉਂਸਮੈਂਟ ਹੋ ਜਾਂਦੀ ਆ ਜਾਂ ਕੁਝ ਲਿੰਕ ਹੈਗੇ ਨੇ, ਨਾਲ ਫੋਨ ਕਰ ਦਿੰਦੇ ਆ ਵੀ ਲੰਗਰ ਤਿਆਰ ਹੋ ਗਿਆ। ਉਹ ਵਿਚਾਰੇ ਕੁਝ ਲਿਆ ਹੁੰਦੇ ਨੇ, ਕੁਝ ਬਜ਼ੁਰਗ ਨਹੀਂ ਆ ਸਕਦੇ, ਉਹਨਾਂ ਦਾ ਅਸੀਂ ਫਿਰ ਭੇਜ ਦਿੰਦੇ ਆ ਲੰਗਰ ਜੀ। ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ, ਕੁਝ ਪ੍ਰੈਗਨੈਂਟ ਲੇਡੀਜ਼ ਹੈ, ਉਹਨਾਂ ਦੀ ਵਿਵਸਥਾ ਉੱਥੇ ਕੀਤੀ ਆ। ਅਗਲਾ ਵਿਜ਼ਨ ਨਾਲ ਇਹ ਆ, ਹੁਣ ਮੈਡੀਕਲ ਸੇਵਾ ਏਡ ਕਿੱਦਾਂ ਉਹਨਾਂ ਨੂੰ ਦਿੱਤੀ ਜਾਵੇ, ਘਰ ਘਰ ਕਿੱਦਾਂ ਦਿੱਤੀ ਜਾਵੇ ਜੀ। ਇਹ ਅਗਲਾ ਜ਼ਰੂਰ, ਕੋਈ ਘਰ ਵਿੱਚ ਬਿਮਾਰ ਨਾ ਹੋਵੇ, ਅਗਲਾ ਇਹ ਸਾਡਾ ਜ਼ਰੂਰ ਵਿਜ਼ਨ ਹੈਗਾ।
ਜੈਕਾਰਾ ਬਾਬਾ ਸ਼ਹੀਦ।